ਪਿਛਲੇ ਦਿਨੀ ਪੰਜਾਬ ਦੇ ਵਿੱਚ ਹੜ੍ਹ ਆਏ ਸੀ ਜਿੱਥੇ ਕਿ ਰਾਵੀ ਦਰਿਆ ਦੇ ਕਾਂ ਜਿੱਥੇ ਸਭ ਤੋਂ ਜ਼ਿਆਦਾ ਜੋ ਪ੍ਰਭਾਵਿਤ ਇਲਾਕੇ ਨੇ ਉਹ ਗੁਰਦਾਸਪੁਰ ਤੇ ਅਜਨਾਲੇ ਉਧਰ ਪਿੰਡੇ ਕੋਨੇਵਾਲ ਚ ਆਰਮੀ ਕੈਂਟ ਤੇ ਬੜੀ ਦੇ ਅਧਿਕਾਰੀਆ ਤੇ ਸਮਾਜ ਸੇਵੀ ਸੰਸਾਵਾਂ ਹੋ ਵਾਇਸ ਆਫ ਫਾਰਮ ਰਿਸਰਵ ਲੋਕ ਪਿੰਡੇ ਸ਼ਾਬਕਾ ਸਰਪੰਚ ਪ੍ਰਥੀਪਾਲ ਸਿੰਘ ਦੀ ਅਗਵਾਈ ਹੇਠ ਹੜਪੇਟਾਂ ਨੂੰ ਗਰਮ ਕੱਪੜੇ ਤੇ ਹੋਰ ਰਾਤ ਸਮਗਰੀ ਵੰਡੀ ਗਈ ਇਸ ਮੌਕੇ ਤੇ ਗੱਲ ਕਰਦੇ ਹੋਏ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਤੇ ਆਰਮੀ ਕਡੇ ਕਰਨਲ ਨੇ ਦੱਸਿਆ ਕਿ ਪਿਛਲੇ ਦਿਨ ਰਾਵੀ ਦਰਿਆ ਚ ਆਏ ਹੜ੍ਹਾਂ ਦੇ ਕਾਰਨ ਜਿੱਥੇ ਇਸ ਪਿੰਡ ਦੇ ਲੋਕ ਘਰਾਂ ਫਸਲਾਂ ਤੇ ਹੋਰ ਕਿਲੂ ਵਸਤੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਉਹ ਪਿਛਲੇ ਦਿਨੀ ਕਈ ਦਿਨਾਂ ਤੋਂ ਇਸ ਪਿੰਡ ਦੀ ਸਾਰ ਲੈ ਰਹੇ ਰਿਹਾ ਤੇ ਅੱਜ ਫਿਰ ਫੌਜ ਅਧਿਕਾਰੀਆਂ ਨਾਲ ਮਿਲ ਕੇ ਪਿੰਡ ਦੇ ਵਸਨੀਕਾਂ ਨੂੰ ਗਰਮ ਕੰਬਲ ਗਰਮ ਸੌਲ ਸਕੂਲ ਕਿੱਟਾਂ ਤੇ ਖਾਣ ਪੀਣ ਦੀਆਂ ਵਸਤੂਆਂ ਦਿੱਤੀਆਂ ਗਈਆਂ ਉਨਾ ਕਿਹਾ ਕਿ ਇਸ ਤੋਂ ਇਲਾਵਾ ਸਾਡੀ ਸੰਸਥਾ ਵੱਲੋਂ ਇਸ ਪਿੰਡ ਦੇ ਦੋ ਘਰ ਵੀ ਬਣਾਏ ਜਾ ਰਹੇ ਨੇ ਤੇ ਇੱਕ ਆਟਾ ਚੱਕੀ ਜੋ ਕਿ ਹੜ੍ਹ ਦੌਰਾਨ ਰੁੜ ਗਈ ਸੀ ਉਸ ਨੂੰ ਵੀ ਦੁਬਾਰਾ ਲਗਾਇਆ ਜਾ ਰਿਹਾ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪੰਜਾਬੀਆਂ ਨੂੰ ਅਸੀਂ ਵੌਇਸ ਆਫ ਅਮਰਸਰ ਤੋਂ ਆਏ ਹਾਂ ਅਮਰਸਰ ਤੋਂ। ਔਰ ਸਾਡੀ ਸੰਸਥਾ ਫਲੱਡ ਰੀਲੀਫ ਵਾਸਤੇ ਜਦ ਦੇ ਫਲੱਡ ਸਟਾਰਟ ਹੋਇਆ ਆਲਮੋਸਟ ਓਵਰ ਅ ਮੰਥ ਅਸੀਂ ਇੱਥੇ ਲਗਾਤਾਰ ਕੰਮ ਕਰ ਰਹੇ ਆ ਸਾਡੀ 6ਵੀਂ ਜਾਂ 7ਵੀਂ ਵਿਜ਼ਿਟ ਹੈਗੀ ਅੱਜ ਕੋਨੇਵਾਲ ਵਿਲੇਜ ਦੇ ਵਿੱਚ। ਅੱਜ ਅਸੀਂ ਬਹੁਤ ਆਨਰਡ ਫੀਲ ਕਰਦੇ ਆ ਕਿ ਸਾਡੇ ਨਾਲ ਟਿੱਬੜੀ ਆਰਮੀ ਕੈਂਟ ਜਿਹੜਾ ਹੈਗਾ ਉਹਦੀ 346 ਰੈਜੀਮੈਂਟ ਜਿਹੜੀ ਆਰਟਿਲਰੀ ਰੈਜੀਮੈਂਟ ਹੈ ਉਹਨਾਂ ਦੇ ਸੀਓ ਸਾਡੇ ਨਾਲ ਔਰ ਉਹ ਕੈਂਪ ਸਾਡੇ ਨਾਲ ਅੱਜ ਇਨਵੋਲਡ ਹੈਗੇ ਨੇ ਇਸ ਡਿਸਟ੍ਰਿਬਿਊਸ਼ਨ ਕੈਂਪੇਨ ਦੇ ਵਿੱਚ ਅ ਮਿਸਟਰ ਆਰ 3 ਗਣੇਸ਼ ਹੈ ਜੋ ਸੀਓ ਹੈ ਅਸੀਂ ਇਹਨਾਂ ਦਾ ਪਹਿਲੇ ਤਾਂ ਤਹਿ ਦਿਨੋਂ ਸ਼ੁਕਰਗੁਜ਼ਾਰ ਆ ਕਿ ਇਹਨਾਂ ਨੇ ਵੌਇਸ ਆਫ ਹਮਲੇਸ਼ਰ ਦਾ ਨਾਲ ਕੋਆਰਡੀਨੇਟ ਕਰਕੇ ਅੱਜ ਇਹ ਐਫਰਟ ਕੀਤਾ ਹੈ ਤੇ ਡਿਸਟ੍ਰਿਬਿਊਸ਼ਨ ਕਮ ਡਿਸਪੋਰ ਅਸੀਂ ਕੁਝ ਰੀਕੰਸਟਰਕਸ਼ਨ ਵਰਕ ਕੀਤਾ ਹੈ ਤੇ ਵੌਇਸ ਆਫ ਹਮਲੇਸ਼ਰ ਵੱਲੋਂ ਵੀ ਤੋਂ ਜੀਆ ਨੂੰ ਸਾਰਿਆਂ ਨੂੰ ਇਸ ਕੈਂਪੇਨ ਦੇ ਵਿੱਚ ਔਰ ਮੈਂ दिल शुक्रगुजार पहले ही कर देना सीओ साहब प्लीज़ एक तो बहुत बहुत धन्यवाद मैं एक्चुअली वॉइस ऑफ अमृतसर का तह दिल से शुक्रगुजार हूँ इन्होंने हमारे साथ मिल के एक ब्लड रिलीफ ड्राइव में हमारे साथ हिस्सा लिया है और दूसरी चीज़ में शुक्रगुजार हूँ इंडियन आर्मी का और पैंथर डिवीजन और पैंथर गनर्स का जिन्होंने मौका दिया थ्री फोर सिक्स फील्ड रेजिमेंट को ये हम पूरे इंडियन आर्मी की तरफ से पैंथर डिवीजन की तरफ से और पैंथर गनर्स की तरफ से ये इवेंट ऑर्गेनाइज कर रहे हैं और हमें बहुत खुशी है कि इंडियन आर्मी आम आवाम के लिए कुछ कर पा रही है बहुत बहुत धन्यवाद और बड़ी खुशी हो रही है देख ऐसी थोड़ा बहुत जो भी कुछ कर सकते हैं uh, you know, uh, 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 पहले भी करते रहे कोने भी बाकी भी और पर देख के दे लोग है बड़ा मन हो रहा है कि वाकई दे आर नीधी पीपल कोई बजुर्ग है वही रो रहे हैं कहीं घर भी वो गया बड़ा नुकसान होया ਅਸੀਂ ਜਿੰਨਾ ਵੀ ਕੋਸ਼ਿਸ਼ ਕਰ ਸਕਦੇ ਆ ਉਹਨਾ ਬਹੁਤ ਸਿੱਖਾ ਦੇ ਆ ਪੈਸੇ ਦੀ ਬਾਕੀ ਆਈ ਥਿੰਕ ਦਿਸ ਇ ਅ ਵੈਰੀ ਗੁੱਡ ਯੂ ਨੋ ਕਨੈਕਟ ਵਿਦ ਵਿਲੇਜਰਸ ਆਲਸੋ ਬਾਕੀ ਆਮੀ ਜਨਾਲ ਜੀ ਵੀ ਅਫੈਲਿਸਟ ਵੀ ਹੇਅਰ ਵਿਦ ਯਾਮੀ ਐਂਡ ਥੈਂਕ ਯੂ ਸੋ ਮਚ ਟੂ ਆਲ ਆਰ ਕੰਟ੍ਰਿਬਿਊਟਰਸ ਡੋਨਰਸ ਐਂਡ ਐਮ ਸੀ ਕੇ ਐਸ ਜਸਟ ਥਿੰਕ ਆਰਗੇਨਾਈਜੇਸ਼ਨ this thing or oh, they are also supporting us and many more we foundation all of them are supporting us but xi marura uh satyakal ji saryanu pind phonewal de vich assi ajj uh, army di 346 division de naal milke flood division uh, flood uh, distribution relief da kaam kar rahe ha phonewal pind de andar assi ਇਹ ਸਾਡਾ ਚੌਥਾ ਚੱਕਰ ਹੈ ਜਿੱਦਾ ਅਸੀਂ ਫਲੱਡ ਰੀਲੀਫ ਸ਼ੁਰੂ ਕੀਤੀ ਹੈ ਇਸ ਪਿੰਡ ਦੇ ਅੰਦਰ ਅਸੀਂ ਦੋ ਘਰ ਵੀ ਬਣਵਾ ਰਹੇ ਹਾਂ ਜੋ ਹੜ੍ਹ ਦੇ ਅੰਦਰ ਟੁੱਟ ਗਏ ਸੀ ਔਰ ਇੱਕ ਆਟਾ ਚੱਕੀ ਵੀ ਰੁੜ ਗਈ ਸੀ ਉਹ ਆਟਾ ਚੱਕੀ ਵੀ ਅਸੀਂ ਦੁਬਾਰਾ ਤੋਂ ਲਗਵਾ ਰਹੇ ਹਾਂ ਇਸੇ ਇਲਾਵਾ ਅੱਜ ਅਸੀਂ ਇੱਥੇ ਫਲੱਡ ਰੀਲੀਫ ਆਰਮੀ ਦੇ ਨਾਲ ਕਰ ਰਹੇ ਹਾਂ ਸਾਡੇ ਲਈ ਬੜੀ ਹੀ ਮਾਨ ਦੀ ਗੱਲ ਹੈ ਕਿ ਆਰਮੀ ਨੇ ਵੌਇਸ ਆਫ ਅੰਮ੍ਰਿਤਸਰ ਨੂੰ ਚੁਣਿਆ ਸਪੈਸ਼ਲੀ ਐਸ ਜੁਆਇੰਟ ਰੀਲੀਫ ਐਫਰਟ ਦੇ ਲਈ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਸਾਨੂੰ ਬਹੁਤ ਗਰਵ ਹੈ ਆਪਣੇ ਦੇਸ਼ ਦੇ ਰક્ષਕਾਂ ਦੇ ਉੱਤੇ ਤੇ ਇਹਨਾਂ ਲੋਕਾਂ ਦੀ ਜੋ ਵੱਧ ਵਧ ਹੈਲਪ ਅਸੀਂ ਕਰ ਸਕਦੇ ਹੋਵਾਂਗੇ ਅਸੀਂ ਕਰ ਵੀ ਰਹੇ ਹਾਂ ਔਰ ਕਰਦੇ ਰਾਂਗੇ ਅੱਛਾ ਜੀ ਸਾਰਿਆਂ ਨੂੰ ਮੈਂ ਰਾਜਾ ਇਕਬਾਲ ਸਿੰਘ ਸੈਕਟਰੀ ਵੌਇਸ ਆਫ ਅਮਨਤ ਸਰ ਅੱਜ ਅਸੀਂ ਧੋਨੇਵਾਲ ਪਿੰਡ ਵਿੱਚ ਚੌਥੀ ਵਾਰੀ ਆਏ ਹਾਂ ਔਰ ਇੱਥੇ ਸਾਡੇ ਬੜੇ ਮਾਣ ਦੀ ਗੱਲ ਹੈ ਇੰਡੀਅਨ ਆਰਮੀ ਜਿਹੜੀ ਸਾਡੀ ਸਰਹੱਦਾ ਦੀ ਰੱਖਿਆ ਕਰਦੀ ਹੈ ਉਹ ਅੱਜ ਸਾਡੇ ਔਖੀ ਘੜੀ ਦੇ ਵਿੱਚ ਸਾਡਾ ਸਾਥ ਨਿਵਾ ਰਹੀ ਹੈ ਔਰ ਉਹਨਾਂ ਨੇ ਸਾਨੂੰ ਸੱਦਾ ਦਿੱਤਾ ਕਿ ਅਸੀਂ ਉਹਨਾਂ ਨਾਲ ਜੁੜ ਕੇ ਇੱਕ ਕੈਂਪੇਨ ਕਰੀਏ ਇੱਕ ਜਿਹੜੇ ਹੜਪੀੜਤਾਂ ਲਈ ਉਹਦੇ ਲਈ ਅਸੀਂ ਅੱਜ ਪਹੁੰਚੇ ਹਾਂ ਸਮਗਰੀ ਲੈ ਕੇ ਬਲੈਂਕਟਸ ਸਾਡੇ ਨਾਲ ਸ਼ਾਲਸ ਹੈਗੀਆਂ ਸਕੂਲ ਬੈਗਸ ਹੈਗੇ ਫਿਰ ਉਸ ਇਲਾਵਾ ਮੱਛਰਦਾਨੀਆਂ ਵੀ ਨੇ ਖਾਣ ਪੀਣ ਲਈ ਸਮਾਨ ਹੈਗਾ ਔਰ ਮੈਂ ਇਸ ਉਮੀਦ ਕਰਾਂਗਾ ਇਸ ਛੋਟੇ ਜਿਹੇ ਉਪਰਾਲੇ ਨਾਲ ਸਾਡੇ ਇਸ ਛੋਟੇ ਜਿਹੇ ਉਪਰਾਲੇ ਨਾਲ ਸਾਰਿਆਂ ਦਾ ਕੁਛ ਨਾ ਕੁਛ ਉਹਨਾਂ ਦੀ ਜ਼ਿੰਦਗੀ 'ਚ ਇੰਪਰੂਵਮੈਂਟ ਹੋਊਗੀ ਧੰਨਵਾਦ। ਸਾਡੇ ਆਰਮੀ ਕੈਂਟ ਤਿਬੜੀ ਤੋਂ ਸੀਓ ਸਾਹਿਬ ਤੇ ਸਾਡੇ ਵਾਇਸ ਆਫ ਅੰਮ੍ਰਿਤਸਰ ਜੋ ਪਿੰਡ ਖੁਨੀਵਾਲ ਪਹੁੰਚੇ ਆ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜੋ ਵੀ ਅਵਸਥਾ ਲੈ ਕੇ ਆਏ ਨੇ ਕੰਬਲ ਵਗੈਰਾ ਹੋਰ ਸਮਾਨ ਜਿਹੜਾ ਲੈ ਕੇ ਆਏ ਨੇ ਸਾਡੇ ਵਾਇਸ ਆਫ ਪੰਜਾਬ ਨੇ ਆਪਣਾ ਵਾਈਸ ਆਫ ਅੰਬਰਸਰ ਇਹਨਾਂ ਨੇ ਜੋ ਸਾਡੇ ਪਿੰਡ ਮਕਾਨਾਂ ਦੀ ਵੀ ਆਪਣਾ ਜ਼ਿੰਮੇਰੀ ਲਈ ਸੀ ਉਹ ਤਿਆਰ ਹੋ ਰਹੇ ਨੇ ਤੇ ਇੱਕ ਅੱਜ ਚੈੱਕ ਵੀ ਦੇ ਰਹੇ ਨੇ ਮਕਾਨ ਜਿਹੜਾ ਲੈ ਕੇ ਦਿੱਤਾ ਵਾ ਤੇ ਜਿਹੜਾ ਮਕਾਨ ਬਣ ਰਿਹਾ ਉਹਦਾ ਵੀ ਸਾਰਾ ਸ਼ੁਰੂਆਤ ਕੀਤੀ ਆ ਇਹਨਾਂ ਦਾ ਬਹੁਤ ਧੰਨਵਾਦ ਆ ਕਿ ਇਹਨਾਂ ਆ ਕੇ ਪਿੰਡ ਖੋਨੇਵਾਲ ਗਰੀਬ ਜਿਹੜੇ ਪਰਿਵਾਰ ਸੀ ਉਹਨਾਂ ਦੀ ਮਦਦ ਕੀਤੀ ਆ ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਬਹੁਤ ਬਹੁਤ ਦਿਨਾਂ ਦਾ ਧੰਨਵਾਦ ਵਾਈਸ ਆਫ ਅੰਬਰਸਰਿਆਂ ਦਾ ਤੇ ਆਰਮੀ ਕੈਂਟ ਟਿਬੜੀ ਤੋਂ ਜਿਹੜਾ ਸਾਡੇ ਸੀਓ ਸਾਹਿਬ ਆਪਣਾ ਸਾਰਾ ਨਾਲ ਖਾਣੇ ਦਾ ਵੀ ਪ੍ਰਬੰਧ ਜਿਹੜਾ ਵਾ ਲੰਗਰ ਦਾ ਭੰਡਾਰਾ ਵੀ ਜਿਹੜਾ ਵਾ ਉਹ ਵੀ ਨਾਲ ਚਲਾ ਰਹੇ ਨੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਜੀ